की चादर देखो मेरे बाबा की चादर चढ़ी है। देखो मेरे बाबा की चादर चढ़ी है। देखो मेरे बाबा की चादर चढ़ी है। मोहम्मद भी है साथ, मोहम्मद भी है साथ मौला। ਸਾਨੂੰ ਬੜੀ ਆਪਣੀ।
ਮੇਰਾ ਕੁਛ ਨਹੀਂ ਗਰੀਬ ਦਾ ਮਾੜੇ ਚੰਗੇ ਦੀ ਅੱਜ ਹਾਜ਼ਰੀ ਲੱਗੀ ਹੈ ਸਰਕਾਰਾਂ।
ਆਪਣਾ ਨਾਮ ਦੱਸ ਕੇ ਫਿਰ ਮੇਲੇ ਬਾਰੇ ਦੱਸ।
ਮੇਰਾ ਨਾਂ ਜੀ ਬਾਬਾ ਜੀ ਸੋਨੂ ਨਾਂ ਜੀ ਮੇਰਾ।
ਤੇ ਕਿੰਨਵਾਂ ਮੇਲਾ ਜਿਹੜਾ ਕਰਵਾਇਆ ਜਾ ਰਿਹਾ ਹੈ?
ਬਾਰ੍ਹਵਾਂ ਮੇਲਾ ਜੀ ਸਰਕਾਰ।
ਤੇ ਕਿੰਨੀ ਕੁ ਸੰਗਤ ਕਿੱਥੋਂ ਕਿੱਥੋਂ ਆਉਂਦੀ ਹੈ?
ਸਰਕਾਰ ਸੰਗਤ ਬੜੀ ਬੜੀ ਦੂਰੋਂ ਆ ਰਹੀ ਹੈ ਜੀ। ਇੱਥੇ ਬੜੇ ਤਕੜੇ ਵਲੀ ਵਲੀ ਆਏ ਆ। ਬਾਬਾ ਟੀੜੂ ਸ਼ਾਹ ਹੋ ਗਏ, ਸਰਕਾਰ ਸ਼ਾਬੀ ਸ਼ਾਹ ਜੀ ਹੋ ਗਏ, ਬਾਬਾ ਸਕੱਤਰ ਜੀ ਹੋ ਗਏ, ਬਾਬਾ ਗੰਗੇ ਸ਼ਾਹ ਜੀ, ਸਾਡੇ ਗੁਰੂ ਬਾਬਾ ਗੁਰਮੇਸ਼ ਸ਼ਾਹ, ਉਹਨਾਂ ਦੇ ਗੁਰੂ ਬਾਬੇ ਬਿਸ਼ਨ ਸ਼ਾਹ ਜੀ ਵੀ ਆਏ ਆ। ਹੋਰ ਵੀ ਸੰਤ ਮਹਾਂਪੁਰਸ਼ ਬੜੇ ਆਏ ਆ।
ਕਿਹੜੇ ਕਿਹੜੇ ਮਸ਼ਹੂਰ ਕਵਾਲ ਜੇ ਜਿਹੜੇ ਹਾਜ਼ਰੀ ਭਰ ਰਹੇ ਨੇ?
ਹਾਂਜੀ।
ਕਿਹੜੇ ਕਿਹੜੇ ਮਸ਼ਹੂਰ ਕਵਾਲ ਨੇ ਜੋ ਹਾਜ਼ਰੀ
ਇੱਥੇ ਦਿਲਬਾਗ ਅਲੀ, ਜੱਟ ਕਵਾਲ, ਹੋਰ ਵਿੱਕੀ ਕਵਾਲ, ਹੋਰ ਵੀ ਬੜੇ ਕਵਾਲ ਆਏ ਜੋ, ਹੋਰ ਵੀ ਪਾਰਟੀਆਂ ਬਹੁਤ ਆਈਆਂ ਜੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤ ਨੂੰ ਤੇ ਨੌਜਵਾਨਾਂ ਨੂੰ?
ਸੰਗਤ ਨੂੰ, ਨੌਜਵਾਨਾਂ ਨੂੰ ਇਹੋ ਆਪਾਂ ਸੁਨੇਹਾ ਦੇਣੇ ਚਾਹੁੰਦੇ ਹਾਂ ਕਿ ਰੱਬ ਦੇ ਨਾਲ ਜੁੜੋ, ਗੁਰੂਆਂ ਪੀਰਾਂ ਦੀ ਸੇਵਾ ਕਰੋ। ਆ ਗੁਰੂਆਂ ਪੀਰਾਂ ਦਾ ਨਸ਼ਾ ਬਹੁਤ ਵਧੀਆ ਆ। ਆ ਨਸ਼ਿਆਂ ਤੋਂ ਮੁਕਤ ਹੋਵੋ, ਨਸ਼ੇ ਨਾ ਕਰੋ, ਗੁਰੂਆਂ ਪੀਰਾਂ ਦੀ ਸੇਵਾ ਕਰੋ, ਸਰਕਾਰਾਂ ਦੀਆਂ ਸੇਵਾ ਕਰੋ। ਤੇ ਸਰਕਾਰਾਂ ਜਿਹੜੀਆਂ ਆ, ਇਹ ਬੜੀਆਂ ਮਹਾਨ ਹਸਤੀਆਂ ਜੇ, ਇਹ ਬੰਦੇ ਨੂੰ ਬਹੁਤ ਵਧੀਆ ਨਜ਼ਾਰਾ ਦਿੰਦੀਆਂ ਆ, ਬਹੁਤ ਵਧੀਆ ਕਾਰੋਬਾਰ ਚਲਾ ਦਿੰਦੀਆਂ, ਬਹੁਤ ਵਧੀਆ ਰੱਬ ਨਾਲ ਮਿਲਾ ਦਿੰਦੀਆਂ।
ਦਰਬਾਰ ਹਜ਼ਰਤ ਖਵਾਜਾ ਗਰੀਬ ਨਵਾਜ਼, ਦਵਾਈਆਂ ਵਾਲਾ ਚੌਂਕ, ਸਾਈਂ ਓਮ ਸ਼ਾਹੀ, ਜੋ ਕਿ ਪਵਨ ਨਗਰ ਇੱਕੀ ਨੰਬਰ ਗਲੀ, ਗਲੀ ਨੰਬਰ ਇੱਕੀ ਤੇ ਤੁੰਗ ਤੇ ਬਾਰ੍ਹਵਾਂ ਸਾਲਾਨਾ ਮੇਲਾ ਬਾਬਾ ਸੋਨੂੰ ਗੱਦੀ ਨਸ਼ੀਨ ਵੱਲੋਂ ਕਰਾਇਆ ਜਾ ਰਿਹਾ ਹੈ। ਤੇ ਸਾਡੇ ਦਾਤਾ ਜੀ ਮਹਾਰਾਜ ਬਾਬਾ ਟਿੱਟੂ ਸ਼ਾਹ ਜੀ ਗਲਵਾਰੀ ਗੇਟ ਤੋਂ, ਔਰ ਗੁਰਮੇਜ ਜੀ ਤੇ ਬਾਬਾ ਹੈਰੀ ਜੀ ਤੇ ਬਾਬਾ ਵਿਸ਼ਾਲ ਜੀ ਤੇ ਸਾਡੇ ਭਾਜੀ ਮਹਾਰਾਜ ਸਾਈਂ ਜੀ ਕੋਟ ਖਾਲਸਾ ਤੋਂ ਬਲਵਿੰਦਰ ਸਾਈਂ ਜੀ, ਤੇ ਬਾਰ੍ਹਵਾਂ ਸਾਲਾਨਾ ਮੇਲਾ ਸੰਗਤਾਂ ਦੀਆਂ ਭਾਵਨਾਵਾਂ ਨਾਲ, ਸ਼ਰਧਾ ਨਾਲ ਮਨਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੇਲੇ ਵਿੱਚ ਬਹਿਣ ਦੀ ਕਿਰਪਾਲਤਾ ਕਰਨੀ ਔਰ ਦਾਤਾ ਜੀ ਦੀ ਮੁਰਾਦਾਂ ਪੂਰੀਆਂ ਕਰਨੀਆਂ ਵਾ। ਸਾਰਿਆਂ ਨੂੰ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ।
ਜੈ ਹੋ, ਨਾਰਾ ਹੈਦਰੀ ਯਾ ਅਲੀ। ਜੈ ਸਰਕਾਰ ਟੀਟੂ ਸ਼ਾਹ ਦੀ ਜੈ, ਮੌਲੇ ਸ਼ਾਹ ਦੀ ਜੈ, ਚਮਨ ਸ਼ਾਹ ਸਰਕਾਰ ਦੀ। ਔਰ ਅੱਜ ਸਾਲਾਨਾ ਉਰਸ, ਬਾਰ੍ਹਵਾਂ ਉਰਸ ਮਨਾਇਆ ਜਾ ਰਿਹਾ ਪਵਨ ਨਗਰ ਦੇ ਇੱਕੀ ਨੰਬਰ ਗਲੀ ਦੇ ਵਿੱਚ ਬਹੁਤ ਧੂਮ-ਧਾਮ ਨਾਲ, ਔਰ ਸਾਰੀਆਂ ਸੰਤਾਂ ਔਰ ਸੰਗਤਾਂ ਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ। ਔਰ ਬਹੁਤ ਮਸ਼ਹੂਰ ਮੇਲਾ ਆਪਣੇ ਕਰਾ ਰਹੇ ਨੇ, ਸਭ ਸੰਗਤਾਂ ਔਰ ਆਈਆਂ ਵਾ, ਕਵਾਲ ਆਏ ਨੇ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਜੋ ਸਾਡੇ ਪੂਰਨ ਗੁਰੂ ਆਏ ਨੇ, ਸਰਕਾਰ ਬਾਬਾ ਟੀਟੂ ਸ਼ਾਹ ਜੀ, ਹਜ਼ਰਤ ਸਰਕਾਰ ਬਾਬਾ ਟੀਟੂ ਸ਼ਾਹ ਜੀ ਚਿਸ਼ਤੀ ਸਾਬਰੀ, ਔਰ ਗੱਦੀ ਨਸ਼ੀਨ ਹੈ ਬਾਬਾ ਸੋਨੂ ਜੀ। ਹਰ ਸਾਲ ਜੋ ਮੇਲਾ ਕਰਾਉਂਦੇ ਨੇ ਔਰ ਜੋ ਵੀ ਕਮੇਟੀ ਦੇ ਰਲ ਕੇ ਕਰਾਉਂਦੇ ਨੇ, ਤੇ ਅਸੀਂ ਕਹਿੰਦੇ ਬਹੁਤ ਬਹੁਤ ਸੋਨੂ ਸ਼ਾਹ ਜੀ ਨੂੰ ਵਧਾਈਆਂ। ਜੈ ਹੋ।